ਸਾਨੂੰ ਕੀ ਲੋੜ ਪਈ ਕਿਸੇ ਬਾਬੇ ਦੇ ਚਰਨ ਫੜਨ ਦੀ? ਸਾਨੂੰ ਕੀ ਲੋੜ ਪਈ ਕਿਸੇ ਹੋਰ ਨੂੰ ਜਾ ਕੇ ਕਹਿਣ ਦੀ ਮੇਰੀ ਅਰਦਾਸ ਕਰ? ਆਪਣੀ ਅਰਦਾਸ ਖੁਦ ਕਰੋ। ਜੋ ਤੁਸੀਂ ਕਰ ਸਕਦੇ ਹੋ, ਤੁਹਾਡੀ ਅਰਦਾਸ ਕੋਈ ਨਹੀਂ ਕਰ ਸਕਦਾ। ਤੁਸੀਂ ਜਿਵੇਂ ਮਰਜ਼ੀ ਬੋਲੋਗੇ, ਸੱਚ ਤੇ ਬੋਲੋਗੇ ਨਾ। ਮੇਰੇ ਵਰਗੇ ਨੂੰ ਤੁਸੀਂ ਦੋ ਹਜ਼ਾਰ ਦਾ ਨੋਟ ਦਿਓਗੇ, ਪੰਜ ਹਜ਼ਾਰ ਦਿਓਗੇ, ਮੈਂ ਤੇ ਵਧਾ ਚੜਾ ਕੇ ਕਹਾਂਗਾ ਜੀ ਬੜੇ ਦਾਨੀ ਸੱਜਣ ਨੇ ਮਹਾਰਾਜ, ਗੁਰਮੁਖ ਨੇ, ਇਹਨਾਂ ਦੇ ਕਮਾਈਆਂ 'ਚ ਹੋਰ ਬਰਕਤ ਪਾਓ। ਮੇਰੇ ਵਰਗਾ ਤੇ ਮੱਖਣ ਲਗਾਏਗਾ ਨਾ, ਬਟਰਿੰਗ ਕਰੇਗਾ। ਆਪ ਬੋਲੋ, ਆਪ ਰੋਵੋ। ਅਰਦਾਸ ਅੱਖਰਾਂ ਦੀ, ਲਫ਼ਜ਼ਾਂ ਦੀ ਮੁਹਤਾਜ ਨਹੀਂ। ਤੁਹਾਨੂੰ ਨਹੀਂ ਵੀ ਬੋਲਣਾ ਆਂਦਾ, ਤੁਸੀਂ ਅੱਖਾਂ 'ਚੋਂ ਅਥਰੂ ਕੱਢੋ, ਦੋ ਅਥਰੂ ਵੀ ਡਿੱਗਣਗੇ, ਉਹ ਵੀ ਅਰਦਾਸ ਬਣ ਕੇ ਪਹੁੰਚ ਜਾਣਗੇ। ਕਿਉਂ ਕਿਸੇ ਤੇ ਡਿਪੈਂਡ ਹੁੰਦੇ ਹੋ? ਕਿਉਂ ਕਿਸੇ ਤੇ ਡਿਪੈਂਡ ਹੁੰਦੇ ਹੋ? ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਖੁਦ ਆਪਣੇ ਪੈਰਾਂ ਤੇ ਖੜੇ ਹੋਣਾ ਸਿਖਾਇਆ। ਕਿਉਂ ਕਿਸੇ ਦੀ ਮੁਹਤਾਜਗੀ ਕਰੀਏ? ਫਲਾਣੇ ਬਾਬਾ ਜੀ ਸਾਡੀ ਅਰਦਾਸ ਕਰਨਗੇ। ਤੁਹਾਨੂੰ ਆਪਣੇ ਜੀਵਨ ਬਾਰੇ ਪਤਾ ਹੈ, ਦੂਸਰੇ ਦੇ ਜੀਵਨ ਬਾਰੇ ਕੀ ਪਤਾ ਹੈ? ਕੀ ਪਤਾ ਤੁਹਾਡੇ ਤੋਂ ਜ਼ਿਆਦਾ ਕਾਲੇ ਕਰਮ ਕਰਦਾ ਹੋਵੇ। ਲੰਬੇ ਪੈ ਜਾਓ, ਤੁਹਾਡਾ ਬਾਪ ਨਹੀਂ, ਤੁਹਾਡਾ ਬਾਪ ਨਹੀਂ। ਜਾਂ ਤੇ ਕਹਿ ਦੋ ਮੇਰਾ ਬਾਪ ਨਹੀਂ ਹੈ, ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਜਿੰਨਾ ਉਹਦਾ ਓਨਾ ਤੇਰਾ ਵੀ ਹੈ। ਸਾਹਮਣੇ ਦਿਲ ਚੀਰ ਕੇ ਕਹਿ ਦੇ ਮੈਂ ਆ ਹਾਂ ਸੱਚੇ ਪਾਤਸ਼ਾਹ ਮੇਰਾ ਬੇੜਾ ਪਾਰ ਲਾ। ਜੇ ਨਾ ਲਾਵੇ ਤੇ ਫਿਰ ਕਹਿ ਦੇ ਇਹਨੂੰ ਪਿਓ ਸਮਝੀਏ ਤੇ ਸਹੀ।